ਦੇਖ ਸਕਦੇ ਹੋ ਜੀ, ਬੜੇ ਅਸੀਂ ਵਧੀਆ ਪ੍ਰਬੰਧ ਕੀਤੇ ਪੋਲਿੰਗ ਸਟਾਫ ਵਾਸਤੇ ਤੇ ਅੱਛੇ ਤਰੀਕੇ ਦੇ ਸਾਰੇ ਅਸੀਂ ਟੇਬਲ ਵਾਈਜ਼ ਜਿਹੜੇ ਟੇਬਲ ਲੱਗੇ ਹੈਗੇ ਆ ਤੇ ਇਹਦੇ ਵਿੱਚ ਜਿਹੜੇ ਸੈਕਟਰ ਆਫੀਸਰ ਵਾਈਜ਼ ਜਿਹੜਾ ਸਮਾਨ ਵੰਡਿਆ ਜਾਏਗਾ ਇਹਦੇ ਵਿੱਚ। ਤੇ ਦੋ ਸੌ ਬਾਈ ਬੂਥਾਂ ਦੇ ਉੱਤੇ ਜਿਹੜੀਆਂ ਜਾਣੇ ਹੈਗੇ ਆ ਤੇ ਉਹਦੇ ਵਾਸਤੇ ਉਹ ਬੱਸਾਂ ਦੇ ਉੱਪਰ ਜਿਨ੍ਹਾਂ ਨੇ ਜਾਣਾ ਹੈਗਾ, ਉਹਨਾਂ ਦੇ ਉੱਪਰ ਪ੍ਰੋਪਰ ਜਿਹੜੀ ਉਹ ਕਵਰੇਜ ਕੀਤੀ ਜਾਏਗੀ ਉਹਦੀ। ਪੁਲਿਸ ਪ੍ਰਸ਼ਾਸਨ ਦੇ ਜਿਹੜੇ ਵਧੀਆ ਪ੍ਰਬੰਧ ਹੈਗੇ ਜਿਹੜੇ, ਕਿਉਂਕਿ ਅੱਜ ਮੀਟਿੰਗ ਕੀਤੀ ਸੀਗੀ ਡੀਸੀ ਸਾਹਿਬ ਨੇ ਤੇ ਜਿਹੜੀ ਪੈਰਾਮਿਲਟਰੀ ਫੋਰਸਸ ਵੀ ਆਈਆਂ ਹੈਗੀਆਂ ਇੱਥੇ, ਉਹਨਾਂ ਨੂੰ ਵੀ ਲਗਾਇਆ ਜਾ ਰਿਹਾ। ਜਿਹੜੇ ਸੈਂਸਿਟਿਵ ਬੂਥ ਹੈਗੇ ਆ, ਵਲਨਰੇਬਲ ਬੂਥ ਹੈਗੇ ਆ, ਸਾਡੇ ਸੌ ਬੂਥ ਆ ਜਿਹੜੇ ਇਸ ਇਸ ਟਾਈਪ ਦੇ ਹੈਗੇ ਤੇ ਛਿਆਲੀ ਲੋਕੇਸ਼ਨਸ ਹੈਗੀਆਂ ਤੇ ਉਹਨਾਂ ਦੇ ਉੱਤੇ ਜਿਹੜੇ ਆ ਉਹ ਅ, ਸ- ਪੁਖਤਾ ਸਖਤ ਪ੍ਰਬੰਧ ਕੀਤੇ ਗਏ ਆ। ਤੇ ਹਰੇਕ ਜਿਹੜੇ ਸਾਡੇ ਸੈਕਟਰ ਅਫਸਰ ਨੂੰ ਅਸੀਂ ਦੋ ਈਵੀਐਮਸ ਦੇ ਰਹੇ ਹੈਗੇ ਆ ਜਿਹੜੀਆਂ ਰਿਜ਼ਰਵ ਹੈਗੀਆਂ ਸਾਡੇ ਕੋਲ। ਉਹਦੇ ਵਿੱਚ ਜੇ ਕਿਤੇ ਕੋਈ ਦਿੱਕਤ ਆਉਂਦੀ ਹੈ ਤੇ ਉਹ ਤੁਰੰਤ ਜਿਹੜਾ ਸੈਕਟਰ ਆਫੀਸਰ ਉਹ ਤਾਲਮੇਲ ਕਰਕੇ ਸੰਬੰਧਿਤ ਜਿਹੜਾ ਸਟਾਫ ਹੈਗਾ ਤੇ ਉਹ ਉਹਨੂੰ ਉੱਥੇ ਕਵਰ ਕਰੇਗਾ।
ਵਿਧਾਨ ਸਭਾ ਹਲਕਾ ਤਰਨਤਾਰਨ ਵਿੱਚ ਗਿਆਰਾਂ ਨਵੰਬਰ ਨੂੰ ਹੋਣ ਜਾ ਰਹੀ ਜਿਹੜੀ ਚੋਣ ਹੈ, ਉਸ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਪੂਰੀਆਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਹਨ। ਇਸ ਦੌਰਾਨ ਤੁਸੀਂ ਦੇਖ ਰਹੇ ਜੇ ਮਾਈ ਭਾਗੋ ਕਾਲਜ ਹੈ, ਜਿੱਥੇ ਕਿ ਅ, ਜਿਹੜਾ ਅ, ਚੁਣਾਵੀ ਅਮਲਾ ਵਾ, ਉਸ ਨੂੰ ਜਿਹੜੀਆਂ ਚੋਣ ਚੁਣਾਵੀ ਜਿਹੜੀ ਸਮੱਗਰੀ ਹੈ, ਈਵੀਐਮ ਮਸ਼ੀਨਾਂ, ਉਹ ਦੇ ਕੇ ਕੱਲ ਸਵੇਰੇ ਦਸ ਤਰੀਕ ਨੂੰ ਇੱਥੋਂ ਰਵਾਨਾ ਕੀਤਾ ਜਾਵੇਗਾ। ਔਰ ਇਸ ਦੌਰਾਨ ਅ, ਮਾਈ ਭਾਗੋ ਕਾਲਜ ਵਿੱਚ ਜਿਹੜੇ ਕਿ ਵੱਖ-ਵੱਖ ਅ, ਜਿਹੜੇ ਅ, ਅਮਲੇ, ਸਰਕਾਰੀ ਅਧਿਕਾਰੀ, ਕਰਮਚਾਰੀ ਹਨ, ਇਹਨਾਂ ਦੀਆਂ ਡਿਊਟੀਆਂ ਜਿਹੜੀਆਂ ਲਗਾਈਆਂ ਗਈਆਂ ਹਨ, ਉਹਨਾਂ ਨੂੰ ਇੱਥੇ ਅੱਜ ਸਾਰੀ ਜਿਹੜੀ ਰਿਹਰਸਲ ਹੈ ਉਸ ਦੀ ਅ, ਤਿਆਰੀ ਕੀਤੀ ਜਾ ਰਹੀ ਹੈ। ਔਰ ਅੱਜ ਐਤਵਾਰ ਵਾਲੇ ਦਿਨ ਜਿਹੜੇ ਰਿਟਰਨਿੰਗ ਅਧਿਕਾਰੀ ਗੁਰਮੀਤ ਸਿੰਘ ਆ, ਖੁਦ ਇੱਥੇ ਅ, ਉਹਨਾਂ ਦੀ ਅਗਵਾਈ ਹੇਠ ਸਾਰੇ ਜਿਹੜੇ ਅ, ਕਰਮਚਾਰੀ ਹਨ, ਉਹਨਾਂ ਨੂੰ ਇੱਥੇ ਰਿਹਰਸਲ ਔਰ ਸਾਰੀ ਜਾਣਕਾਰੀ ਦਿੱਤੀ ਜਾਵੇਗੀ ਕਿ ਕਿਸ ਤਰ੍ਹਾਂ ਅੱਗੇ ਕਿਹੜੇ-ਕਿਹੜੇ ਜਾ ਕੇ ਕਿਸ ਤਰ੍ਹਾਂ ਦੇ ਕੰਮ ਉਹਨਾਂ ਨੂੰ ਕੀਤੇ ਜਾਣੇ ਆ ਔਰ ਜਿਹੜੇ ਰਿਟਰਨ- ਚੋਣਾਵੀ ਅਮਲਾ ਹੈ, ਉਹਨਾਂ ਨੂੰ ਜਿਹੜੀਆਂ ਅ, ਸਮੱਗਰੀ ਦਿੱਤੀ ਜਾਣੀ ਹੈ, ਉਸ ਲਈ ਕੱਲ ਜਿਹੜੀ ਹੈ ਦਸ ਤਰੀਕ ਨੂੰ ਕੋਈ ਵੀ ਮੁਸ਼ਕਲ ਪੇਸ਼ ਨਾ ਆਵੇ। ਸਾਡੇ ਨਾਲ ਇੱਥੇ ਅ, ਮੌਜੂਦ ਹਨ ਰਿਟਰਨਿੰਗ ਅਧਿਕਾਰੀ ਵੀ ਇੱਥੇ ਹਨ, ਉਹਨਾਂ ਨਾਲ ਵੀ ਅਸੀਂ ਗੱਲ ਕਰਾਂਗੇ ਕਿ ਇੱਥੇ ਜਿਹੜਾ ਵਿਧਾਨ ਸਭਾ ਹਲਕਾ ਤਰਨਤਾਰਨ ਹੈ, ਜਿਸ ਨੂੰ ਕਾਫੀ ਹੌਟ ਸੀਟ ਮੰਨਿਆ ਜਾ ਰਿਹਾ ਹੈ ਔਰ ਜਿਹੜੇ ਚੁਣਾਵ ਕਮਿਸ਼ਨ ਹੈ ਜਿਹੜਾ, ਉਹਨਾਂ ਵੱਲੋਂ ਸਖਤ ਹਦਾਇਤਾਂ ਜਾਰੀ ਕੀਤੀਆਂ ਗਈਆਂ ਹਨ ਕਿ ਉਹ ਜਿਹੜੀ ਚੋਣ ਹੈ ਇਹਨੂੰ ਪਾਰਦਰਸ਼ਤਾ ਢੰਗ ਨਾਲ ਕਰਵਾਈ ਜਾਵੇ। ਔਰ ਸ- ਸਾਡੇ ਨਾਲ ਇੱਥੇ ਮੌਜੂਦ ਹਨ, ਉਹਨਾਂ ਨਾਲ ਰਿਟਰਨਿੰਗ ਅਧਿਕਾਰੀ ਨਾਲ ਵੀ ਗੱਲ ਕਰਾਂਗੇ ਅ, ਕਿ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਹਨ ਔਰ ਚੁਣਾਵੀ ਅਮਲਾ ਨੂੰ ਰਿਹਰਸਲ ਦੇ ਸੰਬੰਧੀ ਕੀ ਕੀ ਜਾਣਕਾਰੀ ਦਿੱਤੀ ਜਾਵੇਗੀ। ਅ, ਸਰ, ਅ, ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਜੀ? ਕੱਲ ਚੋਣ ਗਿਆਰਾਂ ਤਰੀਕ ਨੂੰ ਪਰਸੋਂ ਹੋਣ ਜਾ ਰਹੀ ਹੈ।
ਤੁਸੀਂ ਦੇਖ ਸਕਦੇ ਹੋ ਜੀ, ਬੜੇ ਅਸੀਂ ਵਧੀਆ ਪ੍ਰਬੰਧ ਕੀਤੇ ਪੋਲਿੰਗ ਸਟਾਫ ਵਾਸਤੇ ਤੇ ਅੱਛੇ ਤਰੀਕੇ ਦੇ ਸਾਰੇ ਅਸੀਂ ਟੇਬਲ ਵਾਈਜ਼ ਜਿਹੜੇ ਟੇਬਲ ਲੱਗੇ ਹੈਗੇ ਆ ਤੇ ਇਹਦੇ ਵਿੱਚ ਜਿਹੜੇ ਸੈਕਟਰ ਆਫੀਸਰ ਵਾਈਜ਼ ਜਿਹੜਾ ਸਮਾਨ ਵੰਡਿਆ ਜਾਏਗਾ। ਇਹਦੇ ਵਿੱਚ ਜਿੰਨੀਆਂ ਵੀ ਪੋਲਿੰਗ ਅਫੀਸ਼ੀਅਲ ਆਉਣਗੇ ਤੇ ਉਹਨਾਂ ਵਾਸਤੇ ਵਧੀਆ ਚਾਹ ਪਾਣੀ ਦਾ ਪ੍ਰਬੰਧ, ਲੰਗਰ ਦਾ, ਲੰਚ ਦਾ ਪ੍ਰਬੰਧ ਕੀਤਾ ਗਿਆ ਤੇ ਦੋ ਸੌ ਬਾਈ ਬੂਥਾਂ ਦੇ ਉੱਤੇ ਜਿਹੜੀਆਂ ਜਾਣੇ ਹੈਗੇ ਆ, ਉਹਦੇ ਵਾਸਤੇ ਉਹ ਬੱਸਾਂ ਦੇ ਉੱਪਰ ਜਿਨ੍ਹਾਂ 'ਚ ਜਾਣਾ ਹੈਗਾ, ਉਹਨਾਂ ਦੇ ਉੱਪਰ ਪ੍ਰੋਪਰ ਜਿਹੜੀ ਉਹ ਕਵਰੇਜ ਕੀਤੀ ਜਾਏਗੀ ਉਹਦੀ।
ਜੀ ਸਰ, ਕੋਈ ਸੈਂਸਿਟਿਵ ਬੂਥ ਕਿੰਨੇ ਆ ਔਰ ਕਿਸ ਤਰ੍ਹਾਂ ਦੀ ਜਿਹੜੇ ਅਮ, ਅ, ਪੁਲਿਸ ਪ੍ਰਸ਼ਾਸਨ ਦੇ ਕਿਸ ਤਰ੍ਹਾਂ ਦੇ ਪ੍ਰਬੰਧ ਹੈਗੇ ਉਹਨਾਂ ਲਈ?
ਪੁਲ- ਪੁਲਿਸ ਪ੍ਰਸ਼ਾਸਨ ਦੇ ਜਿਹੜੇ ਵਧੀਆ ਪ੍ਰਬੰਧ ਹੈਗੇ ਜਿਹੜੇ, ਕਿਉਂਕਿ ਅੱਜ ਮੀਟਿੰਗ ਕੀਤੀ ਸੀਗੀ ਡੀਸੀ ਸਾਹਿਬ ਨੇ ਤੇ ਜਿਹੜੀ ਪੈਰਾਮਿਲਟਰੀ ਫੋਰਸਸ ਵੀ ਆਈਆਂ ਹੈਗੀਆਂ ਇੱਥੇ, ਉਹਨਾਂ ਨੂੰ ਵੀ ਲਗਾਇਆ ਜਾ ਰਿਹਾ। ਜਿਹੜੇ ਸੈਂਸਿਟਿਵ ਬੂਥ ਹੈਗੇ ਆ, ਵਲਨਰੇਬਲ ਬੂਥ ਹੈਗੇ ਆ, ਸਾਡੇ ਸੌ ਬੂਥ ਆ ਜਿਹੜੇ ਇਸ ਇਸ ਟਾਈਪ ਦੇ ਹੈਗੇ ਤੇ ਛਿਆਲੀ ਲੋਕੇਸ਼ਨਸ ਹੈਗੀਆਂ ਤੇ ਉਹਨਾਂ ਦੇ ਉੱਤੇ ਜਿਹੜੇ ਆ ਉਹ ਅ, ਸ- ਪੁਖਤਾ ਸਖਤ ਪ੍ਰਬੰਧ ਕੀਤੇ ਗਏ ਆ।
ਅ, ਕੋਈ ਚੁਣਾਵੀ ਅਮਲੇ ਵਿੱਚ ਜਿਵੇਂ ਕਰਮਚਾਰੀ ਗੈਰ ਹਾਜ਼ਰ ਪਾਇਆ ਜਾਂਦਾ ਤਾਂ ਉਸ ਤਰ੍ਹਾਂ ਮੈਂ ਕਿਵੇਂ ਦੀ ਕਾਰਵਾਈ ਕੀਤੀ ਜਾਵੇਗੀ?
ਜਿਹੜਾ ਕੋਈ ਦੇਖੋ ਇਹ ਬਾਈ ਇਲੈਕਸ਼ਨ ਦੇ ਵਿੱਚ ਆਪਾਂ ਦੇਖਿਆ ਹੀ ਆ ਕਿ ਅ, ਮਾਨਯੋਗ ਕਮਿਸ਼ਨ ਬਹੁਤ ਸਟ੍ਰਿਕਟ ਹੈਗਾ, ਜੇ ਕੋਈ ਕਰਮਚਾਰੀ ਆਪਣੀ ਡਿਊਟੀ ਜ਼ਿੰਮੇਵਾਰੀ ਨਾਲ ਨਹੀਂ ਨਿਭਾਉਂਦਾ। ਪਿੱਛੇ ਇੱਕ ਬੀਐਲਓ ਸੀਗੇ, ਉਹਨਾਂ ਨੇ ਮਤਲਬ ਆਪਣੀ ਡਿਊਟੀ 'ਚ ਅਣਗਹਿਲੀ ਕੀਤੀ, ਅਸੀਂ ਉਹਦੇ ਖਿਲਾਫ ਲਿਖ ਕੇ ਭੇਜਿਆ ਗਿਆ ਮਾਨਯੋਗ ਡੀ ਸਾਹਿਬ ਨੂੰ। ਤੇ ਜੇ ਕੋਈ ਕਰਮਚਾਰੀ ਆਪਣੀ ਡਿਊਟੀ ਸਹੀ ਤਰੀਕੇ ਨਾਲ ਨਹੀਂ ਕਰਦਾ, ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ।
ਔਰ ਕੱਲ ਸਵੇਰੇ ਇਹ ਸਾਰੇ ਚੁਣਾਵੀ ਅਮਲੇ ਨੂੰ ਸਾਰੀਆਂ ਈਵੀਐਮ ਮਸ਼ੀਨਾਂ ਦਿੱਤੀਆਂ ਜਾਣਗੀਆਂ। ਕਿਸੇ ਬੂਥ ਤੇ ਜੇ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆ ਜਾਂਦੀ ਹੈ ਤਾਂ ਉਸ ਤਰ੍ਹਾਂ ਕਿਸ ਤਰ੍ਹਾਂ ਦੇ ਪ੍ਰਬੰਧ ਹੈਗੇ ਉਹਦੇ ਵਾਸਤੇ?
ਤੇ ਹਰੇਕ ਜਿਹੜੇ ਸਾਡੇ ਸੈਕਟਰ ਅਫਸਰ ਨੂੰ ਅਸੀਂ ਦੋ ਈਵੀਐਮਸ ਦੇ ਰਹੇ ਹੈਗੇ ਆ ਜਿਹੜੀਆਂ ਰਿਜ਼ਰਵ ਹੈਗੀਆਂ ਸਾਡੇ ਕੋਲ। ਉਹਦੇ ਵਿੱਚ ਜੇ ਕਿਤੇ ਕੋਈ ਦਿੱਕਤ ਆਉਂਦੀ ਹੈ ਤੇ ਉਹ ਤੁਰੰਤ ਜਿਹੜਾ ਸੈਕਟਰ ਆਫੀਸਰ ਉਹ ਤਾਲਮੇਲ ਕਰਕੇ ਸੰਬੰਧਿਤ ਜਿਹੜਾ ਸਟਾਫ ਹੈਗਾ ਤੇ ਉਹ ਉਹਨੂੰ ਉੱਥੇ ਕਵਰ ਕਰੇਗਾ।
ਅ, ਇਹ ਸਨ ਰਿਟਰਨਿੰਗ ਅਧਿਕਾਰੀ ਗੁਰਮੀਤ ਸਿੰਘ ਜੀ, ਜਿਹਨਾਂ ਨੇ ਦੱਸਿਆ ਹੈ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਮੁਸ਼ਕਲ ਨਹੀਂ ਪੇਸ਼ ਆਵੇਗੀ ਔਰ ਇਸ ਦੌਰਾਨ ਜਿਹੜਾ ਚੁਣਾਵੀ ਅਮਲਾ ਹੈ ਉਹਨਾਂ ਨੂੰ ਵੀ ਸਖਤ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਕਿ ਉਹ ਆਪਣੇ ਟਾਈਮ ਲਈ ਆ ਕੇ ਆਪਣੀ ਡਿਊਟੀ ਜੁਆਇਨ ਕਰਨ ਅਤੇ ਪਾਰਦਰਸ਼ਤਾ ਢੰਗ ਨਾਲ ਜਿਹੜੀ ਚੋਣ ਨੂੰ ਤਾਂ ਕਿ ਨੇਪਰੇ ਚਾੜਿਆ ਜਾ ਸਕੇ। ਰਮਨ ਚਾਵਲਾ, ਜਗਬਾਣੀ ਟੀਵੀ, ਤਰਨਤਾਰਨ।